ਅੱਜ ਫਰੀਦਕੋਟ ਵਿੱਚ ਆਮ ਆਦਮੀ ਪਾਰਟੀ ਵੱਲੋਂ ਵਪਾਰ ਮਿਲਣੀ ਦੇ ਸਬੰਧ ਵਿੱਚ ਸਮਾਗਮ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਫਰੀਦਕੋਟ ਦੇ ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਕੀਤੀ ਗਈ। ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਸ਼ਿਰਕਤ ਕੀਤੀ ਗਈ, ਜਿਨ੍ਹਾਂ ਦੇ ਪਹੁੰਚਦਿਆਂ ਹੀ ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅਤੇ ਹੋਰ ਅਹੁਦੇਦਾਰ ਅਤੇ ਪਾਰਟੀ ਵਰਕਰਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਵਪਾਰੀਆਂ ਵੱਲੋਂ ਵੱਡੇ ਪੱਧਰ ਤੇ ਸ਼ਿਰਕਤ ਕੀਤੀ ਗਈ, ਜਿਸ ਦੇ ਚਲਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਵਪਾਰੀਆਂ ਨਾਲ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਸਾਂਝੇ ਕੀਤੇ ਗਏ ਅਤੇ ਵਿਸ਼ਵਾਸ ਦਿਵਾਇਆ ਗਿਆ ਕਿ ਵਪਾਰੀਆਂ ਦੀਆਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਇਸ ਮੌਕੇ ਬਹੁਜਨ ਸੁਰੱਖਿਆ ਦਲ ਪੰਜਾਬ ਦੇ ਪ੍ਰਧਾਨ ਧਰਮਪਾਲ ਸਿੰਘ ਧਾਮੀ ਨੂੰ ਹਰਪਾਲ ਸਿੰਘ ਚੀਮਾ ਵੱਲੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਅੱਜ ਦੇ ਸਮਾਗਮ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ।
ਸਭ ਤੋਂ ਪਹਿਲਾਂ ਫਰੀਦਕੋਟ ਦੀ ਇਸ ਪਵਿੱਤਰ ਧਰਤੀ ਤੇ ਬਾਬਾ ਫਰੀਦ ਜੀ ਨੂੰ ਨਮਨ ਕਰਦੇ ਹੋਏ ਮੈਂ ਬਹੁਜਨ ਸੁਰੱਖਿਆ ਦਲ ਪੰਜਾਬ ਪ੍ਰਧਾਨ ਧਰਮਪਾਲ ਸਿੰਘ ਧਾਮੀ ਅੱਜ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਹਰਪਾਲ ਸਿੰਘ ਚੀਮਾ, ਸਾਡੇ ਫਾਈਨਾਂਸ ਮਿਨਿਸਟਰ ਪੰਜਾਬ, ਉਹਨਾਂ ਦੇ ਬੁਲਾਵੇ ਤੇ ਇੱਥੇ ਪਹੁੰਚਿਆ ਅਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਪਿਛਲੇ ਸਮੇਂ ਤੋਂ ਜੋ ਭਾਰਤ ਦੇਸ਼ ਦੇ ਵਿੱਚ ਅਲਗਾਵਵਾਦੀਆਂ ਤਾਕਤਾਂ ਅਤੇ ਜੋ ਕਾਰਪੋਰੇਟ ਘਰਾਣੇ, ਨਾਦਰਸ਼ਾਹੀਆਂ ਸਰਕਾਰਾਂ ਧਰਮ ਦੇ ਨਾਮ ਤੇ ਸਾਡੇ ਮੁਲਕ ਨੂੰ ਵੰਡ ਰਹੀਆਂ, ਤਾਂ ਉਹਨਾਂ ਲਈ ਮੈਂ ਕਹਿਣਾ ਚਾਹੁੰਦਾ ਕਿ ਇਸ ਦੇਸ਼ ਦੇ ਵਿੱਚ ਚਾਹੇ ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਬੋਧੀ ਹੋਵੇ, ਜੈਨੀ ਹੋਣ, ਚਾਹੇ ਦਲਿਤ ਲੋਕ, ਇਹ ਦੇਸ਼ ਸਭ ਦਾ ਦੇਸ਼ ਹੈ। ਭਾਰਤ ਦੇਸ਼ ਕਿਸੇ ਦੇ ਬਾਪ ਦੀ ਜਾਗੀਰ ਨਹੀਂ ਹੈ। ਇਹ ਦੇਸ਼ ਜਿਸ ਨੇ ਭਾਰਤ ਦੇਸ਼ ਦੀ ਧਰਤੀ ਤੇ ਜਨਮ ਲਿਆ, ਇਹ ਸਭ ਦਾ ਦੇਸ਼ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ BR Ambedkar ਉਹ ਸਾਡੇ ਰਹਿਬਰ, ਅਸੀਂ ਉਹਨਾਂ ਦੇ ਉੱਪਰ ਰਿਸਰਚ ਕਰਦੇ ਹਾਂ, ਉਹਨਾਂ ਦੀ ਵਿਚਾਰਧਾਰਾ ਨੂੰ ਪੂਰੇ ਪੰਜਾਬ ਦੇ ਵਿੱਚ ਫੈਲਾ ਰਹੇ ਸੀ। ਤਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਆਮ ਆਦਮੀ ਪਾਰਟੀ ਸਰਕਾਰ ਦੇ ਕੁਝ ਲੋਕਾਂ ਦੇ ਸੰਪਰਕ ਵਿੱਚ ਆਏ, ਤਾਂ ਸਾਡੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਤਾਂ ਕਿ ਗਰੀਬ ਲੋਕਾਂ ਦੀਆਂ ਕੀ ਸਮੱਸਿਆਵਾਂ, ਉਹ ਸਰਕਾਰ ਤੱਕ ਪਹੁੰਚਾਓ ਅਤੇ ਸਰਕਾਰ ਦੀਆਂ ਜੋ ਪਾਲਿਸੀਆਂ ਬਣ ਰਹੀਆਂ ਬਹੁਤ, ਤਾਂ ਉਹਨਾਂ ਨੂੰ ਗਰੀਬ ਵਰਗ ਤੱਕ ਪਹੁੰਚਾਉਣਾ। ਅਸੀਂ ਇਹ ਕੜੀ ਦਾ ਕੰਮ ਕਰਾਂਗੇ। ਬਹੁਜਨ ਸੁਰੱਖਿਆ ਦਲ ਪੰਜਾਬ, ਮੇਰੇ ਨਾਲ ਮੇਰੇ ਰਜੇਸ਼ ਕੁਮਾਰ ਬੋਬੀ ਵੀ ਸਫਾਈ ਸੇਵਕ ਯੂਨੀਅਨ ਪਹੁੰਚਿਆ। ਇਹਨਾਂ ਦੀ ਇੱਕ ਸਮੱਸਿਆ, ਬਹੁਤ ਵੱਡੀ ਸਮੱਸਿਆ ਸੀ ਕਿ ਪਿਛਲੀਆਂ ਸਰਕਾਰਾਂ ਨੇ ਜੋ ਸਫਾਈ ਕਰਮਚਾਰੀ ਪੰਜਾਬ 'ਚ ਕੰਮ ਕਰਦੇ ਆ, ਉਹਨਾਂ ਦੀਆਂ ਪੈਨਸ਼ਨਾਂ ਬੰਦ ਕਰਤੀਆਂ। ਅੱਜ ਅਸੀਂ ਹਰਪਾਲ ਸਿੰਘ ਚੀਮਾ, ਸਾਡੇ ਫਾਈਨਾਂਸ ਮਿਨਿਸਟਰ ਨੂੰ ਇੱਕ ਮੈਮੋਰੰਡਮ ਦਿੱਤਾ ਕਿ ਸਾਡੇ ਸਫਾਈ ਕਰਮਚਾਰੀਆਂ ਦੀਆਂ ਜੋ ਪੈਨਸ਼ਨ ਬੰਦ ਕੀਤੀ ਗਈ ਆ, ਉਹ ਪੈਨਸ਼ਨਾਂ ਚਾਲੂ ਹੋਣ। ਇਸ ਤੋਂ ਇਲਾਵਾ ਹੋਰ ਵੀ ਜੋ ਸਾਡੇ ਗਰੀਬ ਵਰਗ ਦੀਆਂ ਸਮੱਸਿਆਵਾਂ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ ਜੀ।
ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਤਕਰੀਬਨ 10,000 ਮੈਂਬਰ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਕੰਮ ਕਰਦੇ ਆ ਔਰ ਤਕਰੀਬਨ 1.5 ਲੱਖ ਪੂਰੇ ਪੰਜਾਬ ਦੇ ਵਿੱਚ ਅਸੀਂ ਕੰਮ ਕਰਦੇ ਆ। ਲੇਕਿਨ ਪਿਛਲੇ ਸਮੇਂ ਅਸੀਂ ਹਰੇਕ ਐਮਐਲਏ ਨੂੰ ਮੰਗ ਪੱਤਰ ਦਿੰਦੇ ਰਹੇ ਕੀਤਾ ਔਰ ਸਾਨੂੰ ਉਮੀਦ ਜਾਗੀ ਕਿ ਸਾਡਾ ਮਸਲਾ ਕਿਸੇ ਪਾਸੇ ਲੱਗੂਗਾ, ਪਰ ਅਫਸੋਸ ਦੀ ਗੱਲ ਹੈ ਕਿ 2.5 ਸਾਲ ਬੀਤਣ ਦੇ ਬਾਵਜੂਦ ਵੀ ਇਹਦੇ ਤੇ ਕੋਈ ਗੱਲ ਨਹੀਂ ਕੀਤੀ ਗਈ। ਬਹੁਤ ਸਾਰੀਆਂ ਸਟੇਟਾਂ ਨੇ, ਜਿਵੇਂ ਵੈਸਟ ਬੰਗਾਲ ਆ, ਰਾਜਸਥਾਨ ਹੈ, ਉਹਨਾਂ ਨੇ ਤਜਰਬੇ ਦੇ ਆਧਾਰ ਤੇ ਜਿਹੜੀ ਹੈਗੀ ਆ ਰਜਿਸਟ੍ਰੇਸ਼ਨ ਦਿੱਤੀ ਹੈ। ਉਹਨਾਂ ਨੇ ਕਈ ਜਿਹੜੇ ਹੈਗੇ ਆ ਵੈਸਟ ਬੰਗਾਲ ਦੇ ਨੰਗੇ ਪੈਰਾਂ ਵਾਲੇ ਡਾਕਟਰ, ਜਿਹੜੇ ਕਿ ਪਿੰਡਾਂ ਦੇ ਵਿੱਚ ਜਾਂ ਵੈਸਟ ਬੰਗਾਲ ਦੇ ਵਿੱਚ, ਸੌਰੀ, ਸਲਮ ਬਸਤੀਆਂ ਦੇ ਵਿੱਚ ਕੋਈ ਹੋਰ ਨਹੀਂ ਪਹੁੰਚਦਾ, ਉੱਥੇ ਅਸੀਂ ਜਾ ਕੇ ਸਿਹਤ ਸਹੂਲਤਾਂ ਜਿਹੜੀਆਂ ਹੈਗੀਆਂ ਮਰੀਜ਼ਾਂ ਨੂੰ ਬੈੱਡ ਦੇ ਉੱਤੇ ਦਿੰਦੇ ਹਾਂ। ਸੋ ਸਾਡੀਆਂ ਇਹੀ ਤਿੰਨ ਚਾਰ ਮੰਗਾਂ ਹੈ। ਅਸੀਂ ਕੋਈ ਕਰਜ਼ਾ ਨਹੀਂ ਮੰਗਦੇ, ਅਸੀਂ ਕੋਈ ਨੌਕਰੀ ਨਹੀਂ ਮੰਗਦੇ। ਅਸੀਂ ਚਾਹੁੰਦੇ ਹਾਂ ਕਿ ਸਾਡਾ ਰੁਜ਼ਗਾਰ ਸਿਰਫ ਅਸੀਂ ਆਪਣਾ ਰੁਜ਼ਗਾਰ ਕਰਦੇ ਰਹੀਏ ਔਰ ਬੱਚੇ ਪਾਲਦੇ ਰਹੀਏ, ਕਿਉਂਕਿ ਸਾਡੇ ਸਾਥੀ 30-30, 40-40 ਸਾਲ ਦਾ ਤਜਰਬਾ ਰੱਖਦੇ ਆ ਔਰ ਜਿਹੜੇ ਸਾਡੇ ਜਿਹੜੇ ਹੈਗੇ ਆ ਕਈ ਤਾਂ ਪੈਰਾਮੈਡੀਕਲ ਤੋਂ ਸੀਐਮਐਸਸੀਡੀ ਵਗੈਰਾ ਜਾਂ ਉਹ ਪੈਰਾਮੈਡੀਕਲ ਨੂੰ ਹੀ ਬੇਸ਼ੱਕ ਮਾਨਤਾ ਦੇ ਕੇ, ਕਾਫੀ ਜਿਹੜੀ ਹੈਗੀ ਹੈ ਸਾਡੇ ਸਾਥੀਆਂ ਕੋਲੇ ਪੈਰਾਮੈਡੀਕਲ ਦੇ ਹੈ, ਉਹਨਾਂ ਨੂੰ ਮਾਨਤਾ ਦੇ ਕੇ ਤੁਸੀਂ ਅਮੈਂਡਮੈਂਟ ਕਰਕੇ ਜਿਹੜੀ ਹੈਗੀ ਆ ਸਾਨੂੰ ਉਮੀਦ ਜਾਗੀ ਸੀ ਕਿ ਵਿਧਾਨ ਸਭਾ ਦੇ ਵਿੱਚ ਅਮੈਂਡਮੈਂਟ ਕਰਕੇ ਸਾਡੇ ਲਈ ਕਾਨੂੰਨ ਲਿਆ ਕੇ ਸਾਨੂੰ 1.5 ਲੱਖ ਸਾਥੀਆਂ ਨੂੰ ਸਾਡਾ ਰੁਜ਼ਗਾਰ ਜਿਹੜਾ ਚੱਲਦਾ ਹੈ ਉਹਨੂੰ ਬਚਾਓਗੇ।
ਅੱਜ ਫਰੀਦਕੋਟ ਦੇ ਵਿੱਚ ਵਪਾਰੀ ਭਰਾਵਾਂ ਦੇ ਨਾਲ ਮੀਟਿੰਗ ਕੀਤੀ ਆ ਔਰ ਬਹੁਤ ਸਾਰੇ ਸੁਝਾਅ ਆਏ ਨੇਗੇ ਔਰ ਬਹੁਤ ਸਾਰੀਆਂ ਸਮੱਸਿਆਵਾਂ ਵੀ ਆਈਆਂ ਨੇਗੀਆਂ, ਔਰ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਸਾਡੇ ਤੱਕ ਸੰਬੰਧਿਤ ਨੇ, ਅਸੀਂ ਉਹਨਾਂ ਦਾ ਬੜਾ ਜਲਦੀ ਹੱਲ ਕਰਾਂਗੇ। ਔਰ ਬਹੁਤ ਸਾਰੀਆਂ ਕੇਂਦਰ ਸਰਕਾਰ ਦੇ ਨਾਲ, ਜੀਐਸਟੀ ਕੌਂਸਲ ਦੇ ਨਾਲ ਸੰਬੰਧਿਤ ਸੀਗੀਆਂ, ਉਹ ਸਾਰੀਆਂ ਮੈਂ ਆਲਰੇਡੀ ਜੀਐਸਟੀ ਕੌਂਸਲ 'ਚ ਪਹਿਲਾਂ ਹੀ ਰੱਖੀਆਂ ਹੋਈਆਂ ਨੇਗੀਆਂ, ਸੋ ਉਹਨਾਂ ਦਾ ਵੀ ਪੁਖਤਾ ਹੱਲ ਕਰਾਵਾਂਗੇ।
ਸਰ, ਜੋ ਵਪਾਰ ਹੈ ਤਾਂ ਇਨਸਾਨ ਖੁਸ਼ਹਾਲ ਹੈ, ਪੰਜਾਬ ਖੁਸ਼ਹਾਲ ਹੈ। ਕੋਈ ਇਹੋ ਜਿਹੀ ਪੈਂਡਿੰਗ ਕੰਮ ਪਏ ਤਾਂ
ਦੇਖੋ, ਅਸੀਂ OTS scheme ਲੈ ਕੇ ਆਏ ਸੀ ਵਪਾਰੀ ਭਰਾਵਾਂ ਦੇ ਲਈ, ਉਹ ਬੜੀ ਸਕਸੈਸਫੁਲ ਪੰਜਾਬ 'ਚ ਕੰਮ ਕਰ ਰਹੀ ਹੈ। ਵਨ ਟਾਈਮ ਸੈਟਲਮੈਂਟ ਜਿਹੜੀ ਜੀਐਸਟੀ ਟੈਕਸ ਨਾਲ ਸੰਬੰਧਿਤ ਹੈਗੀ, ਔਰ ਉਹਦੇ ਵਿੱਚ ਲਗਭਗ 45,000 ਤੋਂ ਉੱਪਰ ਜਿਹੜੀਆਂ ਐਪਲੀਕੇਸ਼ਨ ਹੁਣ ਤੱਕ ਰਿਸੀਵ ਹੋ ਚੁੱਕੀਆਂ ਨੇਗੀਆਂ, ਔਰ ਮੈਨੂੰ ਆਸ ਆ ਕਿ 65,000 ਉਹ ਕੁੱਲ ਬਣਦੀਆਂ ਨੇਗੀਆਂ। ਹਜੇ ਸਮਾਂ ਬਾਕੀ ਆ, ਕੱਲੀਆਂ ਕੱਲੀਆਂ ਐਪਲੀਕੇਸ਼ਨ ਆ ਰਹੀਆਂ ਨੇਗੀਆਂ। ਇੱਕ ਵੱਡਾ ਜਿਹੜਾ ਲੋਕਾਂ ਨੂੰ ਲਾਭ ਮਿਲੂਗਾ ਔਰ ਉਹਦੇ ਵਿੱਚ ਅਸੀਂ 1 ਲੱਖ ਤੱਕ ਦਾ ਜਿਹੜਾ ਟੈਕਸ ਫੇਲ ਹੋਇਆ ਹੋਇਆ ਪੁਰਾਣੇ ਸਮੇਂ ਦਾ, ਉਹ ਮਾਫ ਕੀਤਾ, ਪੁਰਾਣੇ ਸਮੇਂ ਦਾ ਪੈਂਡਿੰਗ ਪਿਆ ਸੀ, ਔਰ 1 ਕਰੋੜ ਤੱਕ ਦੇ ਅਸੀਂ ਜਿਹੜੀਆਂ ਉਹ ਸਕੀਮ ਲੈ ਕੇ ਆਏਗੇ। ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਫਾਇਦਾ ਜਿਹੜਾ ਵਪਾਰੀ ਭਰਾਵਾਂ ਨੂੰ ਮਿਲੂਗਾ। ਮੈਡੀਕਲ ਜਿਹੜੀ ਆਰਐਮਪੀ ਡਾਕਟਰ ਨੇਗੇ, ਉਹਨਾਂ ਨੇ ਇੱਕ ਆਪਣੀ ਮੰਗ ਪੱਤਰ ਦਿੱਤਾ ਗਾ ਪਹਿਲਾਂ ਵੀ, ਉਹ ਸਾਡਾ ਸਰਕਾਰ ਦੇ ਧਿਆਨ 'ਚ ਆ। ਉਹਦੇ ਤੇ ਅਸੀਂ ਮੈਡੀਕਲ ਕੌਂਸਲ ਆਫ ਇੰਡੀਆ ਦੇ ਨਾਲ, ਗਵਰਨਮੈਂਟ ਆਫ ਇੰਡੀਆ ਨਾਲ ਟਾਈ ਅਪ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਰੂਲ ਜਿਹੜੇ ਉਹਨਾਂ ਨੇ ਫਰੇਮ ਕਰਨੇ, ਕਿਉਂਕਿ ਡਿਫਰੈਂਟ ਸਟੇਟਾਂ 'ਚ ਡਿਫਰੈਂਟ ਰੂਲ ਨੇਗੇ, ਜਿਹੜੇ ਡਿਫਰੈਂਟ ਕਾਨੂੰਨ ਨੇਗੇ। ਸੋ ਸਾਰਾ ਉਹ ਸੋਚ ਸਮਝ ਕੇ ਤਿਆਰ ਕਰ।